ज्यादा से ज्यादा मंदिर बने ज्यादा से ज्यादा गुरुद्वारे बने यहां ज्यादा से ज्यादा चर्च बनने की जगह नहीं है ਜੀ ਸਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਸੀ ਗੇਮ ਉਸ ਸਰ ਦੀ ਵੀਡੀਓ ਦਿਖਾਈਏ ਇਹਦੇ ਵਿੱਚ ਕੀ ਸੀ ਇੱਕ ਗਾਇਕਾਰ ਨੇ ਕਰਨਈਆ ਮਿੱਤਲ ਜੀ ਜਿਹੜੇ ਥੋੜੇਕ ਦੇਰ ਬਾਅਦ ਹੀ ਕਿਸੇ ਨਾ ਕਿਸੇ ਮੰਚ ਤੋਂ ਕੰਟਰੋਵਰਸ਼ਲ ਸਟੇਟਮੈਂਟ ਦੇ ਦਿੰਦੇ ਨੇ ਹੁਣ ਵੀ ਉਹਨਾਂ ਨੇ ਇੱਕ ਇਥੇ ਚੋਣਵੀਂ ਦੌਰ ਦੇ ਵਿੱਚ ਇੱਕ ਜਾਗਰਣ ਦੇ ਵਿੱਚ ਕਿਹਾ ਕਿ ਮੰਦਰ ਬਣਨ ਗੁਰਦੁਆਰੇ ਬਣਨ ਔਰ ਇਥੇ ਚਰਚਾ ਬਣਨ ਅਸੀਂ 크੍ਰਿਸਚੀਅਨ ਹੋਣ ਦੇ ਨਾਤੇ ਮੰਦਰਾਂ ਦੀ ਵੀ ਇੱਜ਼ਤ ਕਰਦੇ ਆਂ ਗੁਰੂ ਘਰਾਂ ਦੀ ਵੀ ਕਰਦੇ ਆਂ ਮੁਸੀਤਾਂ ਦੀ ਵੀ ਮਸਜਿਦਾਂ ਦੀ ਵੀ ਪਰ ਕਿਸੇ ਨੂੰ ਸਾਡੇ ਚਰਚਾਂ ਤੋਂ ਸਾਡੇ ਪ੍ਰਚਾਰ ਤੋਂ ਕਿਉਂ ਇਤਰਾਜ਼ ਹੁੰਦਾ ਇਹ ਸਾਨੂੰ ਸਮਝ ਨਹੀਂ ਲੱਗਦੀ ਮੈਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇਹ ਮੰਗ ਕਰਦਾ ਕਿ ਸਾਡੇ ਯੂਨਿਟ ਨੇ ਜਲੰਧਰ ਤੋਂ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ ਅੱਜ ਬਹੁਤ ਜ਼ਿਆਦਾ ਰੋਸ਼ ਹੈ ਸਾਡੀ ਕਮਿਊਨਿਟੀ ਦੇ ਵਿੱਚ ਕਿ ਇਦਾਂ ਦੇ ਲੋਕ ਤੀਜੇ ਦਿਨ ਉੱਠਦੇ ਨੇ 크ਿਸਚੀਅਨਿਟੀ ਦੇ ਅਗੇਂਸਟ ਬੋਲਦੇ ਨੇ ਚਰਚਸ ਦੇ ਅਗੇਂਸਟ ਬੋਲਦੇ ਨੇ ਜੋ ਕਿ ਬਰਦਾਸ਼ਤ ਤੋਂ ਬਾਹਰ ਹੈ ਅੱਜ ਨੌਜਵਾਨਾਂ ਨੇ ਪ੍ਰਣ ਲਿਆ ਆ ਕਿ ਜਦੋਂ ਇਹ ਇੱਥੇ ਮੰਚ ਲਗਾਉਂਦਾ ਲੁਧਿਆਣੇ ਦੇ ਵਿੱਚ ਤੇ ਇਹਦਾ ਮੰਚ ਲਗਾਇਆ ਨਹੀਂ ਜਾਣ ਦਿੱਤਾ ਜਾਏਗਾ ਕਿਉਂਕਿ ਇਹ ਜੰਦਾ ਆ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਆ ਸਾਰੇ ਰਲ ਮਿਲ ਕੇ ਰਹਿੰਦੇ ਆ ਹਿੰਦੂ ਮੁਸਲਮ ਸਿੱਖ ਈਸਾਈ ਹਰ ਵਰਗ ਇੱਕ ਦੂਜੇ ਨਾਲ ਪਿਆਰ ਕਰਨ ਵਾਲਾ ਵਰਗ ਹੈ ਪਰ ਇਦਾਂ ਦੇ ਲੋਕ ਆ ਕੇ ਇੱਥੇ ਨਫ਼ਰਤ ਫਲਾਉਂਦੇ ਨੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ ਪੰਜਾਬ ਬਹੁਤ ਹੀ ਦੇਰ ਬਾਅਦ ਮੁੜ ਲੀ ਤੋਂ ਆਇਆ ਹੈ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਪੰਜਾਬ ਦਾ ਕੀ ਮਾਹੌਲ ਹੋਇਆ ਸੀ ਇਦਾਂ ਦੇ ਲੋਕ ਜਿਹੜੇ ਹੇਟ ਸਪੀਚ ਕਰਦੇ ਨੇ ਮੈਂ ਪੰਜਾਬ ਪੁਲਿਸ ਕੋਲ ਵੀ ਮੰਗ ਕਰੂੰਗਾ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ ਐਫ ਆਈ ਆਰ ਦਿੱਤੀ ਜਾਏ ਤਾਂ ਕਿ ਇਦਾਂ ਦੇ ਲੋਕਾਂ ਨੂੰ ਅਕਲ ਆਵੇ ਕਿ ਗਾਂ ਤੋਂ ਇਦਾਂ ਦਾ ਕੰਮ ਨਾ ਕਰਨ ਤੁਹਾਡੇ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਨਹੀਂ ਗਈ ਹਾਂਜੀ ਸਾਡੇ ਜਲੰਧਰ ਤੋਂ ਯੂਨਿਟ ਨੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਿਪੋਰਟ ਕੀਤੀ ਹੈ ਤੇ ਜਿਹਦੀ ਕਾਪੀ ਔਰ ਮੇਰੇ ਕੋਲ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਉੱਤੇ ਜਲਦੀ ਤੋਂ ਜਲਦੀ ਇਲੈਕਸ਼ਨ ਕਮਿਸ਼ਨ ਐਕਸ਼ਨ ਲਵੇ ਤੇ ਨਾਲ ਨਾਲ ਮੈਂ ਉਹ ਸੱਜਣਾ ਨੂੰ ਇਹ ਨਸੀਹਤ ਦੇਣੀ ਚਾਹਨਾ ਆ ਕਿ ਜਿਹੜੇ ਪੰਜਾਬ ਦੀ ਨੁਮਾਇੰਦਗੀ ਨੂੰ ਪੇਸ਼ ਕਰਦੇ ਨੇ ਸਾਡੇ ਰਾਜਾ ਬੁਲੰਗ ਜੀ ਇਹ ਜਦੋਂ ਹੇਟ ਸਪੀਚ ਦੇ ਰਿਹਾ ਤੇ ਉਹ ਤਾੜੀਆਂ ਮਾਰ ਮਾਰ ਕੇ ਨੱਚ ਰਹੇ ਨੇ ਚਾਹੇ ਰਾਜਾ ਬੜਿੰਗ ਹੋਵੇ ਚਾਹੇ ਰਵਨੀਤ ਬਿੱਟੂ ਹੋਵੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਨਾ ਵੀ ਉਹ ਇਦਾਂ ਦੇ ਮੰਚਾਂ ਤੇ ਜਾ ਕੇ ਕੀ ਕਰਦੇ ਨੇ ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਚਰਚਾਂ ਦੇ ਵਿੱਚ ਨਤਮਸਤਕ ਹੋਵੋ ਹਲੇ 2 ਦਿਨ ਪਹਿਲਾਂ ਹੀ ਇਹ ਲੀਡਰ ਸਾਡੇ ਚਰਚਾਂ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਆ ਤੇ ਅੱਜ ਇਹ ਚਰਚਾਂ ਦੇ ਬਾਰੇ ਜਦੋਂ ਸਟੇਟਮੈਂਟ ਦਿੱਤੀ ਜਾਂਦੀ ਹੈ ਉਥੇ ਭੰਗੜੇ ਪਾ ਰਹੇ ਨੇ ਤਾੜੀਆਂ ਮਾਰ ਰਹੇ ਨੇ ਮੈਂ ਪੰਜਾਬ ਦੇ ਸਾਰੇ ਕ੍ਰਿਸਚੀਅਨ ਭਾਈਚਾਰੇ ਨੂੰ ਅਗਾਹ ਕਰਨਾ ਚਾਹਨਾ ਤੇ ਚੇਤਾਵਨੀ ਦੇਣਾ ਚਾਹਨਾ ਕਿ ਜਿਹੜੇ ਸਾਡੇ ਧਰਮ ਦਾ ਮਜ਼ਾਕ ਉਡਾਰੇ ਆ ਉਹਨਾਂ ਦਾ ਬਾਇਕਾਟ ਕੀਤਾ ਜਾਵੇ ਅੱਜ ਰਾਜਾ ਬੜਿੰਗ ਜਿਹੜਾ ਪੰਜਾਬ ਦੀ ਪ੍ਰਧਾਨਗੀ ਕਰਦਾ ਆ ਉਹ ਇਹ ਗੱਲ ਦੇ ਉੱਤੇ ਤਾੜੀਆਂ ਮਾਰਦਾ ਆ ਉਹ ਕੀ ਸਾਬਤ ਕਰਨਾ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚੀਅਨ ਨੇ ਉਹ ਇਹਨਾਂ ਦੀ ਕੱਟ ਪੁਤਲੀ ਨੇ ਅੱਜ ਰਵਨੀਤ ਬਿੱਟੂ ਕੀ ਸਾਬਤ ਕਰਨਾ ਚਾਹੁੰਦਾ ਆ ਜੋ ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਗੱਲਾਂ ਕਰਕੇ ਇਹ ਨੰਬਰ ਮਾਰਦੇ ਨੇ ਤੇ ਸਾਡੀ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ ਸਾਰੇ ਪੰਜਾਬ ਦੇ ਭਾਈਚਾਰੇ ਨੂੰ ਮੈਂ ਅਪੀਲ ਕਰੂੰਗਾ ਜਿਹੜੇ ਲੋਕ ਸਾਡੇ ਅਗੇਂਸਟ ਨੇ ਇਦਾਂ ਦੇ ਪੋਲੀਟੀਸ਼ੀਅਨ ਇਹਨਾਂ ਦਾ ਬਾਈਕਾਟ ਕੀਤਾ ਜਾਏ ਅਤੇ ਉਸ ਸੱਜਣ ਨੂੰ ਵੋਟ ਪਾਈ ਜਾਵੇ ਜਿਸ ਤਰ੍ਹਾਂ ਸਾਡੇ 9 ਅ 6 ਕੈਂਡੀਡੇਟ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ ਸਾਡੇ ਲੋਕ ਉਹਨਾਂ ਨੂੰ ਹੀ ਵੋਟਾਂ ਪਾਣ ਜੋ ਸਾਡੇ ਨਾਲ ਭਾਈਚਾਰਕ ਸਾਂਝ ਰੱਖਦੇ ਹਨ ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਜਿਹੜੇ ਸਾਡਾ ਮਜ਼ਾਕ ਉਡਾਉਂਦੇ ਨੇ ਇੱਥੇ ਸਾਡਾ ਮਜ਼ਾਕੜਾਇਆ ਜਾਂਦਾ ਤਾਂ ਗੋਰਿਆਂ ਦਾ ਜਾ ਕੇ ਤਲਵੇ ਚੱਟਦੇ ਨੇ ਇਹ ਉਹੀ ਬਹਿਰੂਪੀਏ ਲੋਕ ਨੇ ਜਿਹੜੇ ਤਿੱਜਕਦੇ ਨਹੀਂ ਮਾਫੀ ਮੰਗਦੇ ਤਾਂ ਫਿਰ ਸਟੇਟਮੈਂਟਾਂ ਦਿੰਦੇ ਨੇ ਤੁਸੀਂ ਕਿਹਨੂੰ ਕਿਹਨੂੰ ਵੋਟ ਪਾਣੇ ਕਿਹੜੀ ਪਾਰਟੀ ਨੂੰ ਸਾਡੇ ਲੋਕ ਆਪਣੇ ਕ੍ਰਿਸਚੀਅਨ ਖੜੇ ਨੇ ਉਹਨਾਂ ਨੂੰ ਵੋਟ ਪਾਣ ਤੇ ਜਿਹੜੇ ਨਾਲ ਇਹਨਾਂ ਨਾਲ ਪਿਆਰ ਕਰਦੇ ਉਹਨਾਂ ਨੂੰ ਵੋਟ ਪਾਣ ਜੇ ਤੁਹਾਡੀ ਮੰਗ ਨਾ ਮੰਨੀ ਗਈ ਤੇ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ ਸਾਡਾ ਮੈਂ ਦੱਸਿਆ ਤੁਹਾਨੂੰ ਵੀ ਇਹਦਾ ਹਰ ਮੰਚ ਤੇ ਵਿਰੋਧ ਕੀਤਾ ਜਾਏਗਾ ਜਿੱਥੇ ਵੀ ਇਹ ਪੰਜਾਬ ਚ ਮੰਚ ਲਾਏਗਾ ਹਰ ਇੱਕ ਤਾਂ ਇਹਦਾ ਪ੍ਰੋਟੈਸਟ ਕੀਤਾ ਜਾਏਗਾ ਜਿਹੜਾ ਉਹ ਗਾਣਾ ਗੁੰੰਦਾ ਵਾ ਜੋ ਰਾਮਕੁਲ ਆਇਆ ਹੈ ਹਮਨ ਕੋ ਲੱਗੇਗਾ ਵਿਵਾਦ ਪਹਿਲਾਂ ਵੀ ਛੁੜਾ ਕੀ ਇਹ ਸਹੀ ਹੈਗਾ ਚੋਨਾ ਦਰਾਂ ਉਹ ਮਾਰਾ ਇਰਾਮ ਜੀ ਤਾਂ ਆਪ ਸਭ ਨੂੰ ਲਿਆਂਨ ਵਾਲੇ ਸਭ ਨੂੰ ਇਕੱਠੇ ਕਰਨ ਵਾਲੇ ਹਿੰਦੂ ਤਾਂ ਉਹਦਾ ਨਹੀਂ ਪੱਥਰ ਰੱਖਣ ਵਾਲੇ ਉਹਨਾਂ ਨੂੰ ਕੌਣ ਲਿਆ ਸਕਦਾ ਹੈ ਇਹ ਕਿੱਦਾਂ ਦੀ ਬੇਤੁਕੀ ਟਿੱਪਣੀ ਦੇ ਰਿਹਾ ਉਹ ਸਰਦੀ ਸੰਗਤ ਨੂੰ ਲਿਆਉਣ ਵਾਲੇ ਸੰਗਤ ਨੂੰ ਜੋੜਨ ਵਾਲੇ ਉਹ ਸਾਨੂੰ ਚੰਗੀ ਸੇਧ ਦਾਣਾਂ ਵਾਲੇ ਸ੍ਰੀ ਰਾਮ ਜੀ ਨੇ ਰਾਮ ਜੀ ਨੂੰ ਕੋਈ ਨਹੀਂ ਲਿਆ ਸਕਦਾ ਰਾਮ ਜੀ ਸਾਨੂੰ ਲਿਆ ਸਕਦੇ ਨੇ ਇਸ ਲਈ ਇਦਾਂ ਦੇ ਨਟਕੀਆਂ ਤੋਂ ਸਾਨੂੰ ਸਾਵਧਾਨ ਹੋਣ ਦੀ ਲੋੜ ਹੈ ਤੇ ਆਪਣੇ ਪਿਆਰ ਦੇ ਵਿੱਚ ਬੱਜੇ ਰਹਿਣ ਦੀ ਲੋੜ ਹੈ ਤੁਹਾਨੂੰ ਤਾਂ ਬੋਟਾਂ ਦੇ ਮੇਲੇ ਇੱਥੇ ਸਮਝਾ ਹੋਣਾ ਹੈ ਕਿ ਭਾਈਚਾਰੇ ਨੂੰ ਆਪਸ ਵਿੱਚ ਛੱਕਾ ਪਾਣਾ ਤੋੜਨ ਦੀ ਕੋਸ਼ਿਸ਼ ਬਿਲਕੁਲ ਇਹ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਭਾਈਚਾਰੇ ਦੇ ਜਿਹੜੇ ਦੇਲ ਆ ਉਹ ਵਲੁੰਧਰੇ ਗਏ ਨੇ ਜਾਨ ਬੁੱਝ ਕੇ ਇਦਾਂ ਦੀ ਸ਼ਰਾਰਤ ਕੀਤੀ ਜਾ ਰਹੀ ਹੈ ਜਦਕਿ ਚੋਣ ਜਾਬਤੇ ਦੇ ਵਿੱਚ ਇਦਾਂ ਦੀ ਗੱਲ ਹੋਣੀ ਇੰਪੋਸੀਬਲ ਹੁੰਦੀ ਹੈ ਇਸ ਲਈ ਅਸੀਂ ਚੋਣ ਕਮਿਸ਼ਨ ਕੋਲੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ ਵੀਡੀਓ ਦਿਖਾਈ ਹੈ ਜੀ ਵੀਡੀਓ ਵਿੱਚ ਅਜਲੋ ਖਤਮਈਆ ਮੋਦੀ ਮੋਦਰੀ ਨਾਰੇ ਲੱਗੇ ਨੇ ਖਾਸ ਤੌਰ ਤੇ ਉਸ ਗੱਲ ਦੀ ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਮੈਂ ਉਹੀ ਕਹਿ ਰਿਹਾ ਆਂ ਵੀ ਉਹ ਇੱਕ ਪ੍ਰਚਾਰ ਕਰ ਰਿਹਾ ਆ ਤੇ ਨਾਲ ਰਵਨੀਤ ਸਿੰਘ ਬਿੱਟੂ ਦਾ ਨਾਮ ਲੈਣ ਦਾ ਮੇਰਾ ਇਹੀ ਮਤਲਬ ਹੈ ਕਿ ਉਹ ਨੱਚ ਰਿਹਾ ਆ ਭੰਗੜੇ ਪਾ ਰਿਹਾ ਆ ਤਾੜੀਆਂ ਬੁਜਾ ਰਿਹਾ ਰਾਜਾ ਵੜਿੰਗ ਤਾੜੀਆਂ ਬੁਜਾਰੇ ਜਿਹੜੇ ਉਹ ਮੰਚ ਤੇ ਖੜੇ ਨੇ ਸਾਰੇ ਹੀ ਤਾੜੀਆਂ ਬੁਜਾ ਰਹੇ ਆ ਤੇ ਮੈਂ ਖੁਦ ਇਸ ਗੱਲ ਦਾ ਗਵਾ ਆ ਕਿ ਇਹ ਸਾਰੇ ਜੱਗੇ ਚਰਚਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਜੱਗੇ ਸਾਈ ਭਾਈਚਾਰੇ ਕੋ ਕਹਿੰਦੇ ਸਾਨੂੰ ਕਿਸ ਮੂਹ ਦੇ ਨਾਲੇ ਵੋਟਾਂ ਮੰਗਦੇ ਨੇ ਅੱਜ ਸਾਈ ਭਾਈਚਾਰਾ ਵੀ ਜਾਗਰਤ ਹੋਵੇ ਅਤੇ ਇਹਨਾਂ ਤੋਂ ਪੁੱਛੇ ਜਨ ਤੱਕ ਹੋ ਕੇ ਸੋਸ਼ਲ ਮੀਡੀਆ ਦੇ ਜਵਾਨਾਂ ਆ ਕੈਮਰੇ ਔਨ ਕਰਕੇ ਇਹਨਾਂ ਨਾਲ ਸਵਾਲ ਜਵਾਬ ਕੀਤੇ ਜਾਣ ਅੱਜ ਤੱਕ ਇਹਨਾਂ ਨੇ ਭਾਈਚਾਰੇ ਦੀ ਵੋਟ ਨੂੰ ਵੋਟ ਬੈਂਕ ਦੀ ਤਰ੍ਹਾਂ ਇਸਤੇਮਾਲ ਕੀਤਾ ਅੱਜ ਪੰਜਾਬ ਦਾ ਇਤਿਹਾਸ ਦੇਖਿਆ ਜਾਵੇ ਜਦ ਅਜ ਲੋਕ ਸਭਾ ਜਾਂ ਕਿਸੇ ਵਿਧਾਨ ਸਭਾ ਦੇ ਵਿੱਚ ਅੱਜ ਤੱਕ ਇਸਾਈ ਨੂੰ ਇਹਨਾਂ ਨੇ ਐਂਟਰ ਨਹੀਂ ਕਰਾਇਆ ਨਾ ਲੋਕ ਸਭਾ 'ਚ ਪੰਜਾਬ ਤੋਂ ਕਰਾਇਆ ਸਾਡੇ ਨਾਲ ਵਿਤਕਰੇ ਕੀਤੇ ਜਾਂਦੇ ਸਾਡਾ ਮਜ਼ਾਕ ਉਡਾਇਆ ਜਾਂਦਾ ਆ ਜਿੱਥੇ ਸਾਡੇ ਅੱਗੇ 6 ਕੈਂਡੀਡੇਟ ਖੜੇ ਆ ਮੈਂ ਭਾਈਚਾਰੇ ਨੂੰ ਫੇਰ ਕਹੂੰਗਾ ਕਿ ਅਸੀਂ ਉਹਨਾਂ ਨੂੰ ਹੀ ਵੋਟਾਂ ਪਾਈਏ ਨਾ ਕਿ ਅਸੀਂ ਖੱਬੇ ਸੱਜੇ ਵੋਟ ਪਾ ਕੇ ਆਪਣੀ ਵੋਟ ਦਾ ਅਸਰ ਖਤਮ ਕਰੀਏ ਸਭ ਤੋਂ ਅੱਗੇ ਕਹਿੰਦਾ ਮਤਲਬ ਕਿ ਕਨਈਆ ਮਿਰਤਲ ਜਾਗਰਨ ਦੀ ਆੜ ਦੇ ਵਿੱਚ ਬੀਜਪੀ ਦਾ ਪ੍ਰਚਾਰ ਕਰ ਰਹੇ ਆ ਉਹ ਜਾਗਰਨ ਦੀ ਆੜ ਦੇ ਵਿੱਚ ਫੁੱਟ ਪਾਉਣ ਦਾ ਪ੍ਰਚਾਰ ਕਰ ਰਿਹਾ ਆ ਮੈਨੂੰ ਤਾਂ ਐ ਲੱਗਦਾ ਹੈ ਵੀ ਉਹ ਭਾਜਪੀ ਦੇ ਨਾਲੋਂ ਵੀ ਵੋਟਾਂ ਤੋੜਨ ਦੀ ਕੋਸ਼ਿਸ਼ ਕਰ ਰਿਹਾ ਆ ਕਿਉਂਕਿ ਜਿਹੜੇ ਲੋਕ ਪਿੱਛੇ ਨਾਰੇ ਮਾਰ ਰਹੇ ਆ ਉਹ ਪਤਾ ਨਹੀਂ ਇਹਦੇ ਚੇਲੇ ਨੇ ਕੀ ਨੇ ਜਦੋਂ ਭਜਨ गा ਰਿਹਾ ਤੇ ਉਹਦੇ ਵਿੱਚ ਮੋਦੀ ਮੋਦੀ ਕਹਿਣਾ ਬਣਦਾ ਨਹੀਂ ਹੈ ਧਾਰਮਿਕ ਝੰਡਾ ਜੇ ਮੋਦੀ ਕਹਿਣਾ ਦਾ ਇਹਦਾ ਮਤਲਬ ਉਹ ਪੋਲੀਟੀਕਲ ਮੰਚ ਸਜਾਇਆ ਗਿਆ ਜੋ ਪੋਲੀਟੀਕਲ ਮੰਚ ਆ ਤਾਂ ਹੀ ਮੈਂ ਕਹਿ ਰਿਹਾ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਐਕਸ਼ਨ ਲਵੇ ਵੀ ਧੜਮ ਧਰਮ ਦੇ ਆੜ ਦੇ ਵਿੱਚ ਇਹ ਰਾਜਨੀਤੀ ਨਾ ਕਰੇ ਸਰ ਪੋਲੀਟੀਕਲ ਮੰਚੰਦਾ ਤੇ ਰਾਣਾ ਰਾਜਾ ਵੜਿੰਗ ਨਾ ਜਾਂਦੇ ਕਿਉਂਕਿ ਫਿਰ ਉਹ ਭਾਜਪਾ ਦਾ ਹੀ ਸੀ ਰਾਜਾ ਵੜਿੰਗ ਤਾਂ ਕਾਂਗਰਸ ਦੇ ਸੀ ਤੁਹਾਨੂੰ ਤਾਂ ਹੀ ਤਾਂ ਕਿਹਾ ਵੀ ਰਾਜਾ ਵੜਿੰਗ ਜੇ ਗਏ ਆ ਪੋਲੀਟੀਕਲ ਮੰਚ ਬਣਾ ਦਿੱਤਾ ਗਿਆ ਉਹ ਦਿਖਾਇਆ ਕੁਝ ਹੋਰ ਗਿਆ ਦਰਸਾਇਆ ਕੁਝ ਹੋਰ ਗਿਆ ਜਦ ਇਹ ਕਹਿੰਦਾ ਚਾਹਤਾ ਅਗਲੇ ਕਰਨ ਨੂੰ ਪ੍ਰੋਗਰਾਮ ਜਿਹੜਾ ਕਲੀਅਰ ਨਹੀਂ ਹੋ ਰਹੀ ਨਾ ਕਿ ਇਹ ਧਾਰਮਿਕ ਪ੍ਰੋਗਰਾਮ ਸੀ ਇਹ ਪੋਲੀਟੀਕਲ ਬਣਾ ਸੀ ਮੇਰੇ ਹਿਸਾਬ ਦੇ ਨਾਲ ਧਾਰਮਿਕ ਦੀ ਧਾਰਮਿਕਤਾ ਦੀ ਆੜ ਚ ਸੱਦਿਆ ਗਿਆ ਪਰ ਇਹ ਪ੍ਰੋਗਰਾਮ ਬਾਅਦ ਚ ਇਹਨੂੰ ਪੋਲੀਟੀਕਲ ਬਣਾਇਆ ਗਿਆ ਠੀਕ ਹੈ ਤੁਸੀਂ ਹੁਣ ਆਪਣੀ ਕੰਪਲੇਨ ਅਫੀਸ਼ੀਅਲੀ ਫਾਈਲ ਕਰ ਦਿੱਤੀ ਆਪਣੀ ਮੈਂ ਤੁਹਾਨੂੰ ਦਿਖਾਈ ਹੈ ਜੀ ਜਲੰਧਰ ਤੋਂ ਹੋ ਚੁੱਕੀ ਹੈ ਉੱਥੋਂ ਕੰਪਲੇਨਟ ਹੋ ਚੁੱਕੀ ਆ ਤੇ ਸਾਰੇ ਪੰਜਾਬ ਦੇ ਭਾਈਚਾਰੇ ਦੇ ਵਿੱਚ ਰੋਸ ਹੈ ਅੱਜ ਅੱਜ ਜਿਹੜੇ ਲੋਕ ਤੁਸੀਂ ਵੀ ਧਾਣੇ ਤੋਂ ਕਰ ਰਹੇ ਨਹੀਂ ਉਹ ਸਾਡੀ ਗੱਲ ਹੁੰਦੀ ਨਾ ਕਮੇਟੀ ਦੀ ਕਿਉਂਕਿ ਪਹਿਲਾਂ ਵੀ ਇਹਦੇ ਤੇ ਐਫ ਆਈ ਆਰ ਜਲੰਧਰੋਂ ਦਰਜ ਹੋਈ ਸੀਗੀ ਉਹ ਉੱਥੇ ਇਹਨੇ ਮਾਫੀ ਮੰਗ ਕੇ ਖਹਿੜਾ ਛੜਾਇਆ ਸੀ ਇਸੇ ਲਈ ਜਲੰਧਰੋਂ ਦੁਆਰਾ ਐਪਲੀਕੇਸ਼ਨ ਦਿੱਤੀ ਗਈ ਆ ਕਿ ਇਹ ਮਾਫੀ ਮੰਗ ਲਈ ਨਾ ਨਾ ਹੁਣ ਕੋਈ ਮਾਫੀ ਨਹੀਂ ਜੀ ਕਿਸੇ ਤਰ੍ਹਾਂ ਦੀ ਮਾਫੀ ਨਹੀਂ ਇਹਦਾ ਮਤਲਬ ਹੈ ਮਜ਼ਾਕ ਉਡਾਂਦਾ ਆ ਹਰ ਵਾਰੀ ਇਹ ਮਯਾ ਕਢਾਊਗਾ ਤੇ ਹਰ ਵਾਰੀ ਮਾਫੀ ਮੰਗੇਗਾ ਬਿਲਕੁਲ ਕੋਈ ਮਾਫੀ ਨਹੀਂ ਹੈ ਰੋਸ਼ ਹੈ ਕਮਿਊਨਿਟੀ ਦੇ ਵਿੱਚ ਤੇ ਇਹਨੂੰ ਹੁਣ ਅਸੀਂ ਪਰਚਾ ਵੀ ਕਰਾਣਾ ਤੇ ਇਹਨੂੰ ਅੰਦਰ ਵੀ ਕਰਾਣਾ ਇਹਦੇ ਤੇ ਬਿਆਨ ਵੀ ਕਰਾਉਣਾ ਕਿ ਕਿਸੇ ਵੀ ਧਰਮ ਦਾ ਮਜ਼ਾਕ ਨਾ ਆਵੇ ਤੇ ਕੋਈ ਸਿਆਸੀ ਜਿਹੜੀ ਪਾਰਟੀ ਨੇ ਜਿਹੜੇ ਕਰ ਰਹੇ ਲੋਕ ਕਿ ਉਹਨਾਂ ਤੇ ਵੀ ਕਰੋਗੇ ਸਿਆਸੀ ਪਾਰਟੀ ਦਾ ਤੁਹਾਨੂੰ ਦੱਸਤਾ ਵੀ ਜਿਹੜੇ ਲੋਕ ਉਥੇ ਤਾੜੀਆਂ ਮਜਾ ਰਹੇ ਆ ਭੰਗੜੇ ਪਾ ਰਹੇ ਆ ਉਹਨਾਂ ਦਾ ਬਾਈਕਾਟ ਕੀਤਾ ਜਾਏ ਪੰਜਾਬ ਦੀ ਪੂਰੀ ਕਾਂਗਰਸ ਨੂੰ ਰਿਪਰੈਜ਼ੈਂਟ ਕਰਨ ਵਾਲਾ ਪੰਜਾਬ ਦਾ ਪ੍ਰਧਾਨ ਰਾਜਾ ਬੜਿੰਗ ਉਥੇ ਖੁਦ ਤਾੜੀਆਂ ਮਾਰਦਾ ਜਿਹੜੇ ਕਿ ਕਹਿੰਦੇ ਆ ਕਿ ਕ੍ਰਿਸਚੀਅਨ ਸਾਡੀ ਫੈਮਿਲੀ ਦੀ ਵੋਟ ਆ ਤੇ ਉਹ ਕਿਹੜੇ ਤਰੀਕੇ ਦੇ ਨਾਲ ਉੱਥੇ ਸਾਡੇ ਤੋਂ ਵੋਟਾਂ ਮੰਗੇਗਾ ਤਾਂ ਕੀ ਉਹ ਦਰਸ਼ਾਣਾ ਚਾਹੁੰਦਾ ਆ ਇਹ ਕਹਿ ਕੇ ਕਿ ਚਰਚਾ ਨਾ ਬਣਨ ਮੈਂ ਤੁਹਾਨੂੰ ਦੱਸਦਾ ਪਿਛਲੇ ਦਿਨਾਂ ਦੇ ਵਿੱਚ ਇਹ ਸਾਲ ਦੇ ਵਿੱਚ 101 ਚਰਚਾਂ ਦਾ ਮੈਂ ਅਧਿਗਾਟਨ ਕੀਤਾ ਤੇ 1000 ਚਰਚ ਬਣੂਗਾ ਇਹ ਕੌਣ ਹੁੰਦਾ ਚਰਚ ਨੂੰ ਰੋਕਣ ਵਾਲਾ ਜਾਂ ਭਾਈਚਾਰੇ ਨੂੰ ਜਾਂ ਪ੍ਰਚਾਰ ਨੂੰ ਬੰਦ ਕਰਨ ਵਾਲਾ ਪ੍ਰਚਾਰ ਚੱਲਦਾ ਰਿਹਾ ਆ ਚੱਲਦਾ ਸੀ ਤੇ ਚੱਲਦਾ ਰਹੇਗਾ ਜਿਹੜਾ ਵੀ ਬਾਈ ਕਰੋਗੇ ਭਾਜਪਾ ਦਾ ਵੀ ਕਰੋਗੇ ਪਾਜੀ ਸਭ ਦਾ ਹੀ ਬਾਈਕਾਟ ਜਿਹੜੇ ਉੱਥੇ ਤਾੜੀਆਂ ਮਾਰ ਕੇ ਭੰਗੜੇ ਪਾਉਂਦੇ ਸੀ ਤੁਸੀਂ ਰਾਜਾ ਲੁਧਿਆਣੇ ਤੋਂ ਕਹਿੰਦੇ ਮਹਾਰਾ ਜ ਰਵਨੀਤ ਸਿੰਘ ਬਿੱਟੂ ਵੀ ਕਿਸੇ ਦਾ ਨਾਮ ਆ ਮੈਂ ਉਹਦਾ ਵੀ ਨਾਮ ਲਿਆ ਆ ਬੀਜੇਪੀ ਦਾ ਕਹਿੰਦਾ ਬਲਾ ਮੈਨੂੰ ਨਹੀਂ ਪਤਾ ਉਹ ਬੀਜੇਪੀ ਦਾ ਆ ਮੈਨੂੰ ਨਹੀਂ ਪਤਾ ਉਹ ਕਾਂਗਰਸ ਦਾ ਮੈਂ ਪਾਰਟਿਕੂਲਰ ਨਾਮ ਲਿਆ ਆ ਤੁਸੀਂ ਕਾਂਗਰਸ ਦਾ ਨਾਮ ਲਿਆ ਬੀਜੇਪੀ ਨਹੀਂ ਲੈ ਰਹੇ ਤੁਸੀਂ ਕਹਿੰਦੇ ਬੀਜੇਪੀ ਨੂੰ ਵੀ ਬਾਈਕਾਟ ਕਰਾਂਗੇ ਪਾਜੀ ਬਿਲਕੁਲ ਬਾਈਕਾਟ ਕਰਾਂਗੇ ਜਿਹੜਾ ਬੰਦਾ ਸਾਡੇ ਧਰਮ ਦਾ ਮਜ਼ਾਕ ਉਡਾਏਗਾ ਉਹਦਾ ਬਾਈਕਾਟ ਵੀ ਹੋਏਗਾ ਕਿਹੜੀ ਕਿਹੜੀ ਪਾਰਟੀ ਦਾ ਉੱਥੇ ਕਾਂਗਰਸ ਤੇ ਭੀਜੇਪੀ ਦੋਨੋਂ ਉਥੇ ਵਿਰਾਜਮਾਨ ਸੀ ਤਾੜੀਆਂ ਮਾਰੀਆਂ ਜਾ ਰਹੀਆਂ ਸੀ ਭੰਗੜੇ ਪੈ ਰਹੇ ਸੀ ਦੋਨੋਂ ਹੀ ਪਾਰਟੀਆਂ ਦੇ ਲੀਡਰ ਚਲੋ ਇੱਕ ਤਾਂ ਕੱਲਾ ਇੱਕ ਕੌਨਸਟੀਚੂਐਂਸੀ ਦਾ ਐਮਪੀ ਦਾ ਕੈਂਡੀਡੇਟ ਆ ਪਰ ਇੱਕ ਜਿਹੜਾ ਪੰਜਾਬ ਦੀ ਨਮਾਇੰਦਗੀ ਕਰਨ ਆਲਾ ਪੰਜਾਬ ਦਾ ਸਟੇਟ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗ ਜਿਹੜਾ ਉਥੇ ਤਾੜੀਆਂ ਮਾਰ ਰਿਹਾ ਆ ਉਹਦੀ ਪੂਰੇ ਪੰਜਾਬ ਦੇ ਵਿੱਚ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਤੇ ਉਹਨੂੰ ਦੱਸਿਆ ਜਾਏਗਾ ਵੀ ਇਸਾਈ ਭਾਈਚਾਰਾ ਕੀ ਆ ਕਿ ਸਾਰੇ ਦੋਨੋਂ ਪਾਰਟੀਆਂ ਬਾਈਕਾਟ ਦੋਨੋਂ ਪਾਰਟੀਆਂ ਦਾ ਬਾਈਕਾਟ ਹੋ ਗਿਆ ਹੁਣ ਐਕਸ਼ਨ ਜੇ ਮਾਫੀ ਮੰਗ ਲੈ ਤੇ 2000 ਨੂੰ ਭਮਾ ਹੋਰ ਅਫੀਦ ਬਿੱਟੂ ਨੇ ਭਮਾਰਾ ਜਿਹਾ ਬਣ ਕੇ ਕੀ ਉਹਨਾਂ ਨੂੰ ਮਾਫ ਕੀ ਚੇ ਉਹ ਫਿਰ ਸਾਡੀ ਕਮੇਟੀ ਦੇਖੇਗੀ ਜੀ ਕੀ ਕਰਨਾ ਉਸ ਟਾਈਮ ਇਲੈਕਸ਼ਨ ਵਿੱਚ ਹੋਰ ਵੀ ਧਾਰਮਿਕ ਪ੍ਰੋਗਰਾਮ ਹੋਣਗੇ ਪੰਜਾਬ ਪੰਜਾਬ ਆਲਓਵਰ ਪੰਜਾਬ ਹੋਊਗਾ ਜੀ ਆਲਓਵਰ ਪੰਜਾਬ ਆਲਓਵਰ ਪੰਜਾਬ ਸਰ ਇਲੈਕਸ਼ਨਾਂ ਵਿੱਚ ਹੋਰ ਪ੍ਰੋਗਰਾਮ ਹੋਣਗੇ ਤੁਸੀਂ ਉਹਨਾਂ ਨੂੰ ਜਿਹੜਾ ਸਸਤਾ ਕਰਵਾਣਗੇ ਪ੍ਰੋਗਰਾਮ ਧਾਰਮਿਕ ਪ੍ਰੋਗਰਾਮ ਹੈ ਉਹਨਾਂ ਦੇ ਨਾਰੇ ਨਾ ਲਗਣ ਵਿੱਚ ਕੀ ਵੈਸਾ ਮੈਂ ਇਹੀ ਅਪੀਲ ਕਰਦਾ ਆਂ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਦਾਂ ਦੇ ਨਾਰੇ ਨਾ ਲੱਗਣ ਤਾਂ ਕਿ ਨਾ ਕੀ ਕਿਸੇ ਦੀ ਫੁੱਟ ਪਵੇ ਨਾ ਧਰਮ ਧਰਮ ਦੇ ਅਗੇਂਸਟ ਹੋਵੇ ਭਾਈਚਾਰਾ ਪੰਜਾਬ ਦਾ ਬਣਿਆ ਰਵੇ ਹਮੇਸ਼ਾ ਜਿੱਦਾਂ ਸ਼ਾਂਤੀ ਪਿਆਰ ਦੇ ਵਿੱਚ ਸਾਰੇ ਭਾਈਚਾਰੇ ਚੱਲਦੇ ਆ ਰਹੇ ਆ ਉਸੇ ਤਰ੍ਹਾਂ ਚੱਲਣ ਤਾਂ ਕਿ ਇੱਕ ਚੱਗਾ ਸੰਦੇਸ਼ ਜਾ ਸਕੇ ਮੈਂ ਤਾਂ ਇਹ ਵੀ ਕਹੂੰਗਾ ਕਿ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਨੂੰ ਨਾ ਸੱਦਿਆ ਜਾਏ ਕਿਉਂਕਿ ਇਹ ਮਾਹੌਲ ਖਰਾਬ ਕਰਦੇ ਆ ਇਹਨਾਂ ਦਾ ਕੋਈ ਧਰਮ ਨਹੀਂ ਹੈ ਕੋਈ ਕੁਛ ਨਹੀਂ ਹੈ ਇਸ ਲਈ ਇਹ ਇਹ ਗੱਲਾਂ ਤੇ ਲਗਾਮ ਤੇ ਅੰਕੁਸ਼ ਪਾਣਾ ਚਾਹੀਦਾ ਹੈ ਠੀਕ ਹੈ ਜੀ ਤੁਸੀਂ ਕਿਹੜੀ ਪਾਰਟੀ ਸਪੋਰਟ ਕਰੋਗੇ ਪਾਰਟੀ ਦਾ ਮੈਂ ਤੁਹਾਨੂੰ ਸਿੱਧਾ ਕਿਹਾ ਸਾਡੇ 크ਿਸਚਨ ਕੈਂਡੀਡੇਟ ਜਿੱਥੇ ਖੜੇ ਆ ਤੁਹਾਨੂੰ ਦੱਸਿਆ ਵੀ 6 ਖੜੇ ਆ 3 ਕੋ ਹੋਰ ਖੜਨਗੇ ਤੇ ਅਸੀਂ ਉਹਨਾਂ ਦੀ ਸਿੱਧਾ ਸਪੋਰਟ ਕਰਾਂਗੇ ਉਹਨਾਂ ਤਿੰਨਾਂ ਚ ਲੁਧਿਆਣੇ ਚ ਵੀ ਆ ਲੈ ਲੁਧਿਆਣੇ ਦੇ ਵਿੱਚ ਵੀ ਜਲਦੀ ਅਸੀਂ ਕੈਂਡੀਡੇਟ ਜਾਣੇ ਉਹਦੇ ਵਿੱਚ ਨਾਲ ਦੱਸਿਆ ਸੀ ਵੀ ਇਹ ਸਪੋਰਟ ਇੱਥੇ ਹੀ ਐ ਅਗਲੀ ਸਪੋਰਟ ਸਾਡੀ ਕੋਈ ਨਹੀਂ ਆ ਬਹੁਤ ਚੱਲੀ ਸੀ ਸਾਰੇ ਕਿਤੇ মিডিਆ ਨੇ ਉਹ ਕਵਰ ਕੀਤਾ ਹੀ ਬਕਾਇਦਾ ਦੱਸਿਆ ਗਿਆ ਸੀ ਕਿ ਜਿਮਨੀ ਚੋਣ ਦੀ ਉਹ ਸਪੋਰਟ ਹੈ ਹੋਰ ਕਿਸੇ ਚੀਜ਼ ਦੀ ਸਪੋਰਟ ਨਹੀਂ ਬਾਕੀ ਜੇ ਤੁਸੀਂ ਆਮ ਆਦਮੀ ਦੀ ਗੱਲ ਕਰੂੰ ਆ ਆਮ ਆਦਮੀ ਨੇ ਛੇ ਕੈਂਡ ਕੀਤਾ ਹੋਇਆ ਕਾਂਗਰਸ ਨਾਲ ਪੰਜਾਬ ਦੇ ਭੋਲੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਪੰਜਾਬ ਤੋਂ ਬਾਹਰ ਸਾਰੇ ਕਿਤੇ ਕਾਂਗਰਸ ਤੇ ਆਮ ਆਦਮੀ ਇਕੱਠੀ ਆ ਇੱਥੇ ਸਿਰਫ ਸਾਨੂੰ ਦੱਸਿਆ ਜਾ ਰਿਹਾ ਵੀ ਇਹ ਹੀ ਅਲੱਗ-ਅਲੱਗ ਅੱਜ ਜਦੋਂ ਰਾਜਾ ਬਣ ਕੇ ਅਨਾਊਂਸ ਹੋ ਗਿਆ ਤੇ ਆਮ ਆਦਮੀ ਦਾ ਪ੍ਰਚਾਰ ਕਿਉਂ ਘਟ ਗਿਆ ਇਹ ਸੋਚਣ ਦੀ ਗੱਲ ਆ ਸਾਡੇ ਲੋਕਾਂ ਨੂੰ ਚਕੰਨੇ ਹੋਣ ਦੀ ਗੱਲ ਐ ਤਾਂ ਕਿ ਅਸੀਂ ਜਾਗਰੂਕ ਹੋਈਏ ਵੀ ਪੰਜਾਬ ਦੇ ਲਈ ਕੀ ਵਹਿਤਰਾ ਕੀ ਕਰਨਾ ਚਾਹੀਦਾ ਆ ਆਮ ਆਦਮੀ ਦਾ ਪ੍ਰਚਾਰ ਕਿੰਨਾ ਘਟ ਗਿਆ ਕਹਿੰਦੇ ਉਸਦੇ ਉਹ ਦੇਖ ਹੀ ਰਿਹਾ ਹੁਣ ਆ ਦਿਖ ਰਿਹਾ ਸਾਰੇ ਪਾਸੇ ਜੀ ਰਾਜਾ ਆਪਣੇਂਗ ਰਾਜਾ ਆਪਣੇਂ ਆਮ ਆਦਮੀ ਦਾ ਕਿਤੇ ਪ੍ਰਚਾਰ ਹੀ ਨਹੀਂ ਨਜ਼ਰ ਆ ਰਿਹਾ ਪਿੱਛੇ ਨਹੀਂ ਤਾਂ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਪੂਰਾ ਪ੍ਰਚਾਰ ਚੱਲ ਰਿਹਾ ਸੀ ਚਾਹੋ ਕੇਜਰੀਵਾਲ ਜੀ ਦਾ ਅੰਦਰ ਜਾਣਾ ਤੇ ਨਾਲ ਈਡੀ ਦੀ ਇਹਨਾਂ ਦਿੱਤੀ ਐਲਬਰਟ ਜੀ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਸੀ ਉਹਨਾਂ ਨੂੰ ਵੀ ਜ਼ਿੰਮੇਵਾਰ ਨਹੀਂ ਠਰਨਾ ਚਾਹੀਦਾ ਵੀ ਅਜਿਹਾ ਮਾਹੌਲ ਨਾ ਸਿਰਜਿਆ ਜਾਵੇ ਜਿਸ ਨਾਲ ਸਮਾਜ ਦੇ ਵਿੱਚ ਇਸ ਤਰੀਕੇ ਦੀਆਂ ਮਟੀਆਂ ਪੈਣ। ਆਪਾਂ ਉਹੀ ਗੱਲ ਕੀਤੀ ਆ ਨਾ ਵੀ ਧਾਰਮਿਕ ਸਮਾਗਮ ਜਿਹੜੇ ਰੱਖਦੇ ਆ ਉਹ ਇਹ ਗੱਲ ਤੋਂ ਸੁਚੇਤ ਹੋਣ ਵੀ ਕੋਈ ਗੱਲ ਇਦਾਂ ਦੀ ਨਾ ਹੋਵੇ ਜਿਹਦਾ ਕਰਕੇ ਏਟ ਸਪੀਚ ਕਰਕੇ ਦੋ ਫਿਰਕਿਆਂ ਦਾ ਦੋ ਧਰਮਾਂ ਦਾ ਆਪਸ ਦੇ ਵਿੱਚ ਫਰਕ ਪਵੇ। ਤਾਂ ਕਿ ਸ਼ਾਂਤੀ ਬਣੀ ਰਹੇ ਜਿਹੜੀ ਮੈਨੇਜਮੈਂਟ ਕਮੇਟੀਆਂ ਇਦਾਂ ਦਾ ਪ੍ਰੋਗਰਾਮ ਕਰਾਉਂਦੀਆਂ ਨੇ ਉਹਨਾਂ ਨੂੰ ਚਾਹੀਦਾ ਹੈ ਉਹ ਦਿਸ਼ਾ ਨਿਰਦੇਸ਼ ਦੇ ਕੇ ਇਦਾਂ ਦੇ ਕਲਾਕਾਰਾਂ ਨੂੰ ਸਟੇਜ ਤੇ ਚੜਾਉਣ ਇਸ ਕਮੇਟੀ ਦੇ ਖਿਲਾਫ ਵੀ ਕੋਈ ਸ਼ਿਕਾਇਤ ਦੋ ਪੁਰੀਸ਼ ਕਹਤਾਂ ਨੇ ਦੇਤੀ ਹੈ ਸ਼ਿਕਾਇਤ ਜੀ ਇਸ ਕਮੇਟੀ ਇਸ ਕਮੇਟੀ ਦੇ ਖਿਲਾਫ ਵੀ ਸ਼ਿਕਾਇਤ ਦਰਜ ਕਰਾਤੀ ਗਈ ਠੀਕ ਹੈ ਜੀ ਠੀਕ ਹੈ ਜੀ ਓਕੇ ਉਹ ਜਾ ਕਰਨਾ ਜੀ ਇਹ ਮੰਗ ਕਰਦੇ ਨੇ ਰਾਗ ਜੁੜਾ ਅੰਗੜਾ